ਕੋਈ ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮਨ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਔਰ ਉਹ ਜੀ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਸੱਟਾਂ ਲੱਗੀਆਂ ਸੀ ਗੁਰਰਸ਼ਨ ਦੀ ਉਹਨੂੰ ਹਸਪਤਾਲ ਲੈ ਗਏ ਸੀ ਉੱਥੋਂ ਪਿੰਡ ਦੇ ਲੋਕੀ ਬਾਅਦ ਵਿੱਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਹੀ ਕੋਈ ਲੜਕਾ ਹੈਗਾ ਉਹਨੇ ਕਿਰਪਾ ਨਾਲ ਉਹਦੇ ਸੱਟਾਂ ਮਾਰੀਆਂ ਨੇ ਕੀ ਨਾਮ ਹੈ ਸਰ ਸਤਨਾਮ ਸਿੰਘ ਹੈ ਕਿਹੜੇ ਪਿੰਡ ਤੋਂ ਕੀ ਆਦਾਂ ਵੱਡੇ ਕੋਲੇ ਤੇ ਕੀ ਗੱਲਬਾਤ ਹੋਈ ਮੈਂ ਖਨਾਲਕਲਾਂ ਤੋਂ ਸਰਪੰਚਾਂ ਜੀ ਤੇ ਜੋ ਅੱਜ ਇੱਕ ਘਟਨਾ ਵਾਪਰੀ ਆ ਸਾਡੇ ਪਿੰਡ ਦੇ ਵਿੱਚ ਮੜੀ ਮਾੜੀ ਘਟਨਾ ਵਾਪਰੀ ਆ ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ ਸਾਡੇ ਲਾਗੇ ਪਿੰਡ ਆ ਭੱਟੀਵਾਲ ਉੱਥੋਂ ਦੇ ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਈ ਕਹਿੰਦੇ ਆ ਉਹ ਨੰਘ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜ੍ਹਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਆ ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈਟ ਹੋ ਗਿਆ ਮੁੰਡਾ ਕਿੰਨੇ ਕੁ ਉਮਰ ਸੀ ਮੁੰਡੇ ਆ ਨਹੀਂ ਮੈਂ 20 ਕਿ ਸਾਲ ਦਾ ਮੁੰਡਾ ਸੀਗਾ ਸਰਪੰਦੇ ਹੁਣ ਕੀ ਮੰਗ ਕਰਦੇ ਅਸੀਂ ਤਾਂ ਮੰਗੇ ਹੀ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਅਸੀਂ ਡਟ ਕੇ ਖੜੇ ਆ ਸਾਰਾ ਨਗਰ ਅਸੀਂ ਕਿਸੇ ਗਲਤ ਅਨਸਰ ਦਾ ਨਹੀਂ ਸਾਥ ਦੇਵਾਂਗੇ ਕਿਉਂਕਿ ਅਸੀਂ ਕਿੰਨਾ ਕ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ ਸਾਨੂੰ ਅੱਜ ਇੱਕ ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ ਤੇ ਅਸੀਂ ਖੜੇ ਪਈਆਂ ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ ਉੱਥੇ ਬਹੁਤ ਜ਼ਿਆਦਾ ਕੱਟ ਹੋਇਆ ਹੋਇਆ ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਅਸੀਂ ਕਰਾਂਗੇ ਕਿਸ ਤਰ੍ਹਾਂ ਵੇਖਦੇ ਹਰ ਰੋਜ਼ ਇਹੀ ਇਕੱਠਾ ਦਾ ਫਰੀ ਹੋਇਆ ਇਹੀ ਨਾ ਜੀ ਸਮਝ ਨਹੀਂ ਆਉਂਦਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਘੋਰੀਆਂ ਨੇ ਰੋਜ਼ ਚੋਰੀਆਂ ਰੋਜ਼ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਕਲਚਰ ਹੋ ਗਿਆ ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ ਸਾਡੇ ਜ਼ਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ ਕਿਤੋਂ ਮੋਟਰਸਾਈਕਲ ਚੱਕ ਲਿਆ ਕਿਤੋਂ ਕੁਝ ਚੱਕ ਲਿਆ ਥੋੜਾ ਜਿਹਾ ਸੀ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸਤ ਕਰਨਾ ਰਾਉਂਡ ਲਾਉਣ ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਵੇ ਹਨਾ ਇਹ ਅੰਸਰਾਂ ਨੂੰ ਹੱਥ ਤੇ ਨੱਥ ਪਾਈ ਜਾ ਸਕਦੀ ਆ ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ-ਦਾਲੇ ਨਹਿਰਾ ਨਿਕੜਦੀਆਂ ਨੇ ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਔਲੀ-ਔਲੀ ਨਿਕੜਦੇ ਆ ਵੀ ਯਾਰ ਨਹਿਰਾ ਦੇ ਉੱਤੇ ਵੀ ਇਸ ਤਰ੍ਹਾਂ ਦੇ ਅੰਸਰ ਖੜੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਆ ਜਿਹੜੀ ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕੁਝ ਮਾਪਿਆਂ ਨੂੰ ਭਰਨਾ ਬੜਾ ਔਖਾ ਆ ਨਾ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਵੀ ਥੋੜਾ ਜਿਹਾ ਗਾਸਤ ਜੇ ਸਾਡੇ ਪਿੰਡਾਂ 'ਚ ਇੱਕ ਗੇੜਾ ਵੀ ਮਾਰ ਲੈਣ ਨਾ ਡਰ ਦਾ ਜਿਹੜੇ ਕੋਈ ਗਲਤ ਅੰਸਰ ਨੇ ਉਹਨਾਂ ਨੂੰ ਡਰ ਦਾ ਮਾਹੌਲ ਬਣਿਆ ਰਵੇ ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ ਇਹ ਗੱਲਾਂ ਸਾਨੂੰ ਉਹ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾ ਹੀ ਜਾ ਰਹੀਆਂ ਨੇ ਜੀ ਨਾਮ ਹੈ ਜੀ ਸਤਵਿਰ ਜੀ ਸਤਵਿਰ ਜੀ ਕੀ ਗੱਲ ਬਾਤ ਹੋਈ ਅੱਜ ਜਿਸ ਵੀ ਮ੍ਰਿਤਕ ਹੋਇਆ ਤੁਹਾਡੇ ਕੀ ਲੱਗਦੇ ਸੀ ਕਿੰਨੇ ਉਮਰ ਦੇ ਸੀ ਕੀ ਮਨ ਕਰਦੇ ਮੇਰਾ ਬੱਚਾ ਇਹੋ ਅਸੀਂ ਤਾਂ ਜੀਰੀ ਲਾਉਣ ਗਏ ਸੀ ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਸੀ ਖਨਾਲ ਦੇ ਉਹਦੀ ਦੁਕਾਨ ਤੇ ਪਈ ਹੈ ਫਰਿੱਜ ਐਸੀ ਸਮਾਰਦਾ ਸੀ ਸਵੇਰੇ ਜਾਂਦਰੀ ਸ਼ਾਮ ਨੂੰ ਘਰੇ ਆਉਂਦਾ ਸੀ ਅੱਜ ਦੇਖੋ ਜੀ ਉਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮਨੂੰ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋ ਗਈ ਅਸੀਂ ਉੱਥੇ ਅਵਲਾ ਕੰਮ ਜਿੱਥੇ ਅਸੀਂ ਕਰ ਰਹੇ ਸੀ ਤੇ ਉੱਥੇ ਹੀ ਕੰਮ ਛੱਡ ਕੇ ਅਸੀਂ ਆਪਣੇ ਘਰੇ ਆਈ ਤਾਂ ਅਸੀਂ ਉਰੇ ਪਹੁੰਚੀਆਂ ਹਲੇ ਸਾਨੂੰ ਤਾਂ ਅੰਦਰ ਬਨੇ ਜਾਣ ਦਾ ਸਾਡੇ ਬੱਚਿਆਂ ਨੂੰ ਤਾਂ ਸਾਨੂੰ ਹੀ ਨਹੀਂ ਪਤਾ ਵੀ ਮੇਰਾ ਬੱਚਾ ਆਏਗਾ ਕਿ ਨਾ ਆਏਗਾ ਸਾਹਾਂ ਤੇ ਹੈ ਕਿ ਸਾਹ ਪੂਰੇ ਹੋ ਕੇ ਦੇਖ ਮੈਨੂੰ ਨਹੀਂ ਪਤਾ ਜੇ ਪਤਾ ਲੱਗੋ ਕਿ ਮ੍ਰਿਤਕ ਹੋ ਗਈ ਉਹਨਾਂ ਦੀ ਮੌਤ ਤੋਂ ਚੁਟੇਗੀ ਪਰ ਮੈਨੂੰ ਤਾਂ ਪਤਾ ਨਹੀਂ ਜੀ ਮੈਂ ਤਾਂ ਹਲੇ ਆ ਕੇ ਮੈਂ ਤਾਂ ਅੰਦਰ ਬੈ ਗਿਆ ਬਣੀ ਹਾਂ ਮੈਂ ਤਾਂ ਅੰਦਰ ਆਣ ਨੂੰ ਨਹੀਂ ਦਿੱਤਾ ਕੀ ਕਰ ਬਾਈ ਜੀ ਮਨ ਕਰਦਾ ਕਾਰਵਾਈ ਤਾਂ ਹੁਣ ਦੇਖੋ ਜੀ ਹੁਣ ਸਰਕਾਰ ਨੂੰ ਹੁਣ ਕੀ ਮੈਂ ਮੈਂ ਕੀ ਕਹਾਂ ਜੀ ਉਹਦਾ ਪੇਉ ਮੈਂ ਇਨਸਾਫ ਉਹਨੂੰ ਵੀ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ ਸੱਚ ਦਾ ਮਰਕੂਤ ਉਹ ਤੇ ਸੜਿਕ ਮਾਰਡਰ ਹੋਇਆ ਜੀ ਕੀ ਘਟਨਾ ਹੈ ਜੀ ਕੀ ਵਿਅਕਤੀ ਹੈ ਉਹ ਸਾਡੀ ਪਿੰਡ ਦੀ ਇਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ ਜੀ ਮੌਕੇ ਤੇ ਜਾ ਕੇ ਦੇਖਿਆ ਤਾਂ ਉਥੋਂ ਜਿਹਦੇ ਸੱਟਾਂ ਲੱਗੀਆਂ ਸੀ ਗੁਰਰਸ਼ਨ ਦੇ ਉਹਨੂੰ ਹਸਪਤਾਲ ਲੈ ਗਏ ਸੀ ਉਥੋਂ ਪਿੰਡ ਦੇ ਲੋਕੀ ਬਾਅਦ ਵਿੱਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਹੀ ਕੋਈ ਲੜਕਾ ਹੈਗਾ ਉਹਨੇ ਕਿਰਪਾ ਨਾਲ ਉਹਦੇ ਸੱਟਾਂ ਮਾਰੀਆਂ ਨੇ ਤੇ ਹੁਣ ਸਾਨੂੰ ਹੁਣੇ 10-15 ਮਿੰਟ ਪਹਿਲਾਂ ਰੁਕਾ ਆ ਗਿਆ ਉਹਦੀ ਉੱਥੇ ਦਰਾਨੇ ਇਲਾਜ ਡੈਥ ਹੋ ਗਈ ਹੈ ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫ਼ਤੀਸ਼ ਜਾਰੀ ਹੈ ਜਿਹੜਾ ਵਿਅਕਤੀ ਜੀ ਨੇ ਕੀਤਾ ਜੀ ਇਹ ਉਹਦਾ ਕੀ ਨਾਮ ਹੈ ਜਿਹੜਾ ਉਹ ਜਿਹਨੇ ਕੀਤਾ ਉਹ ਬਿੱਟੂ ਸਿੰਘ ਅਜੇ ਮੁੱਢਲੀ ਤਫ਼ਤੀਸ਼ 'ਚ ਬਿੱਟੂ ਸਿੰਘ ਉਹਦਾ ਨਾਮ ਸਾਹਮਣੇ ਆ ਰਿਹਾ ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ ਪਰਿਵਾਰ ਵਾਲੇ ਦੱਸਣਗੇ ਉਹ ਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ। ਯਾਰ ਇਹ ਕਿ ਮਹਿੰਦੀ ਸਿੰਘ ਦਾ ਬਾਣਾ ਵਗੈਰਾ ਤਾਂ ਸੀ। ਹਾਂ ਇਹਨਾਂ ਨਹੀਂ ਜੇ ਕੁਝ ਇਹਨਾਂ ਕਲੀਅਰ ਨਹੀਂ ਕਲੀਅਰ ਹੋ ਜਾਊਗਾ ਸੀ ਜਦੋਂ ਉਹਨਾਂ ਪਰਿਵਾਰ ਦੇ ਅਸੀਂ ਉਹਨਾਂ ਦਾ ਧਿਆਨ ਲਿੱ ਕੇ ਐਫਆਈਆਰ ਦਵਾਂਗੇ ਤੇ ਉਹ ਕੁਝ ਸਭ ਸਭ ਚੀਜ਼ਾਂਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ। ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਜੀ ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ? ਉਹਦੀ ਉੱਥੇ ਦੁਕਾਨ ਸੀ ਫ੍ਰਿਜ ਤੇ ਏਸੀ ਦੀ ਰਿਪੇਅਰ ਦੀ ਖਨਾਲ ਕਲਾਂ ਦੇ। ਇਸ ਵੇਰਾਂ ਨਾਲ ਹੀ ਹੁੰਦਾ ਇਹ ਪੱਟੀਵਾਲ ਪਿੰਡ ਨਾਲ ਹੀ ਸਾਣਾ ਭੌਨੀਗੜ ਚ ਪੈਂਦਾ ਉਸ ਹੁਨਾਰਿਆਂ ਨਾਲ ਜਿਹਨੇ ਮਰਡਰ ਕੀਤਾ ਜੀ ਇਹ ਵਿਅਕਤੀ ਕਿੱਥੇ ਰਹੇ ਇਹ ਪਿੰਡ ਦਾ ਹੀ ਆ ਉਸੇ ਪਿੰਡ ਦਾ ਖਨਾਲ ਕਲਾਂ ਦਾ ਹਾਂਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਗੀ ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ ਐਫਆਈਆਰ ਲੋਜ ਕਰਕੇ ਤੇ ਜਲਦੀ ਉਹਦੀ ਰੈਸਪਾਡਾਂਗੇ ਜੀ ਠੀਕ ਹੈ ਜੀ ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੋਰਚੀ ਦੇ ਵਿੱਚ ਚੇਂਜ ਹੋ ਗਿਆ ਹਾਂਜੀ ਉਹਦੀ ਸੰਗਰੂਰ ਮੋਰਚਰੀ ਚ ਥੈਂਕ ਯੂ ਡਾਕਟਰ ਸਿਮਤਾ ਸਿੰਘਲਾ ਅਮੋਸ ਸਿਮਤਾ ਪੇਸ਼ੈਂਟ ਹੈ ਜੀ ਖਨਾਲਕੋ ਦਾ ਪੇਸ਼ੈਂਟ ਸੂਤ ਕੀ ਹੈ ਤੇ ਐਮ ਬਰਾਡਡਟ ਸੀਗਾ ਇੱਕ ਗੁਰਦਰਸ਼ਨ ਸਿੰਘ ਬਰਾਡਡਟ ਆਇਆ ਉਹ ਆਇਆ ਆਲਮੋਸਟ 7:00 ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ ਪਰ ਸਾਡੇ ਕੋਲ ਬਰਾਡਡਟ ਸੀ ਇਸ ਇਮੀਡੀਏਟਲੀ ਮਰਚਰ ਚ ਸ਼ਿਫਟ ਕਰਤਾ ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ